ਬੇਸਿਕਲੀ ਇਹਦੇ ਵਿੱਚ ਕੀ ਗੱਲ ਹੋ ਗਈ ਵੀ ਪੂਰਾ ਜਿਹੜਾ ਹੈਗਾ ਕਿਸਾਨ ਹੈ, ਉਹਦੀ ਵੀ ਪੂਰੀ ਗਲਤੀ ਨਹੀਂ ਹੈਗੀ ਇਹਦੇ ਵਿੱਚ। ਜਿਹੜੀ ਕੋਈ ਮੌਸਮ ਕਰਕੇ ਉਹਨਾਂ ਨੇ ਗਿੱਲੀਆਂ ਕਣਕਾਂ ਉਹਨਾਂ ਵੱਲੋਂ ਵੱਢ ਲਈਆਂ ਗਈਆਂ ਹੈਗੀਆਂ, ਉਹ ਵੱਢ ਕੇ ਮੰਡੀਆਂ ਦੇ ਵਿੱਚ ਆ ਚੁੱਕੀਆਂ। ਹੁਣ ਇੱਥੇ ਸਾਡੀ ਕੱਲ੍ਹ ਵੀ ਮੀਟਿੰਗ ਹੋਈ ਸੀਗੀ ਐਸਡੀਐਮ ਸਾਹਿਬ ਨਾਲ, ਉੱਥੇ ਵੀ ਇਹੀ ਗੱਲ ਕਹੀ ਗਈ ਸੀਗੀ ਵੀ ਜਿਹੜੀ ਉਹ ਕਣਕ ਗਿੱਲੀ ਜੇ ਆ ਵੀ ਗਈ ਤਾਂ ਉਹਨੂੰ ਸੁਚੱਜੇ ਢੰਗ ਨਾਲ ਖੋਲ੍ਹ ਕੇ ਉਹਨੂੰ ਸੁਕਾਇਆ ਜਾਵੇ, ਤਾਂ ਜੋ ਸਰਕਾਰ, Punjab ਸਰਕਾਰ ਦੀ ਜਿਹੜੀ ਹਦਾਇਤ ਹੈਗੀ ਖਰੀਦ ਪਾਲਿਸੀ ਹੈ, ਉਹਦੇ ਮੁਤਾਬਕ ਹੀ ਅਸੀਂ ਖਰੀਦ ਕਰ ਸਕੀਏ। ਪਰੰਤੂ ਇਹ ਦੇਖਣ 'ਚ ਆਇਆ ਹੈ ਕਿ ਉਹਨਾਂ ਦੀ ਜਿਹੜੀ ਖਰੀਦ ਜਾਂ ਜਿਹੜੀਆਂ ਮੰਡੀਆਂ ਦੇ ਵਿੱਚ ਕਣਕ ਪਈ ਹੈਗੀ ਹੈ, ਉਹਨੂੰ ਯੋਗ ਪ੍ਰਬੰਧ ਜਾਂ ਸਹੀ ਢੰਗ ਨਾਲ ਉਹਨੂੰ ਸਹੀ ਨਹੀਂ 12 ਮੋਇਸਚਰ ਤੱਕ ਨਹੀਂ ਲਿਆਇਆ ਜਾ ਰਿਹਾ, ਉਹਨੂੰ ਸੁਕਾਇਆ ਨਹੀਂ ਜਾ ਰਿਹਾ। ਤਾਂ ਕਰਕੇ ਜਿਹੜਾ ਖਰੀਦ ਅਮਲ ਹੈ ਉਹਨੂੰ ਖਰੀਦ ਕਰਨਾ ਬਹੁਤ ਔਖਾ ਹੋ ਗਿਆ ਹੈਗਾ ਇਹਦੇ ਵਿੱਚ। ਤੇ ਸਾਡੀ ਇਹ ਸਾਰੇ ਕਿਸਾਨ ਭਰਾਵਾਂ ਨੂੰ ਸਾਡੇ ਵੱਲੋਂ, ਸਮੂਹ ਇੰਸਪੈਕਟਰਾਂ ਵੱਲੋਂ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਸੁੱਕੀ ਕਣਕ ਉਹ ਮੰਡੀਆਂ ਦੇ ਵਿੱਚ ਲੈ ਕੇ ਆਉਣ। ਜੇਕਰ ਗਿੱਲੀ ਕਣਕ ਆ ਵੀ ਗਈ ਹੈ ਤਾਂ ਉਹਨੂੰ ਸੁਕਾਉਣ ਦਾ ਪ੍ਰਬੰਧ ਉਹਨੂੰ ਖਿਲਾਰਿਆ ਜਾਵੇ, ਤਾਂ ਜੋ ਉਹਨੂੰ ਸਮੇਂ ਸਿਰ ਅਸੀਂ ਖਰੀਦ ਕਰ ਸਕੀਏ ਤੇ Punjab ਸਰਕਾਰ ਨੂੰ ਕੋਈ ਇਹਦਾ ਵਿੱਤੀ ਨੁਕਸਾਨ ਨਾ ਉਠਾਉਣਾ ਪਵੇ, ਕਿਉਂਕਿ ਇਹ ਸਾਰਾ ਕੁਝ ਹੀ ਅੱਗੇ ਜਾ ਕੇ ਸਟੋਰ ਹੋਣਾ, ਸਟਾਕ ਸਟੋਰ ਹੋਣਾ ਹੈਗਾ ਲੰਮੇ ਸਮੇਂ ਵਾਸਤੇ, ਤੇ FCI ਨੇ ਇਹਦੀ ਡਿਲੀਵਰੀ ਨੇ ਸੈਂਟਰ ਗਵਰਨਮੈਂਟ ਕੋਲ ਇਹ ਸਟਾਕ ਜਾਣਾ ਹੈਗਾ।
ਇਹਦੇ 'ਚ ਸਾਡੀਆਂ ਮੰਗਾਂ ਇਹ ਹੈ ਜੀ, ਅਸੀਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਮੰਡੀਆਂ 'ਚ ਕਣਕ ਦੀ ਖਰੀਦ ਕਰਨ ਨੂੰ ਤਿਆਰ ਹਾਂ, ਪਰੰਤੂ ਜੋ ਪਿਛਲੇ ਸਮੇਂ ਦੌਰਾਨ ਮੌਸਮ ਖਰਾਬ ਰਹਿਣ ਕਰਕੇ ਕਿਸਾਨਾਂ ਵੱਲੋਂ ਗਿੱਲੀਆਂ ਢੇਰੀਆਂ ਮੰਡੀਆਂ 'ਚ ਲਿਆ ਕੇ ਜਿਹੜੀਆਂ ਸਿੱਟੀਆਂ ਗਈਆਂ, ਉਹਨਾਂ ਦੀ ਖਰੀਦ ਨੂੰ ਲੈ ਕੇ ਸਾਡੇ ਤੇ ਦਬਾਅ ਪਾਇਆ ਜਾ ਰਿਹਾ। ਸਾਡੇ ਤੇ ਕਹਿ ਲਓ ਵੀ ਇੱਕ ਇੰਸਪੈਕਟਰਾਂ ਦਾ ਘਿਰਾਓ ਕੀਤਾ ਜਾਂਦਾ ਵੱਖ-ਵੱਖ ਮੰਡੀਆਂ 'ਚ, ਜਿਸ ਕਰਕੇ ਉੱਥੇ ਕਈ ਕਿਸਾਨਾਂ ਵੱਲੋਂ ਜਿਹੜੀ ਬਦਤਮੀਜ਼ੀ ਵੀ ਕੀਤੀ ਜਾਂਦੀ ਹੈ। ਉਸ ਤਰ੍ਹਾਂ ਦੇ ਜਿਹੜੀ ਸਾਡੇ ਸੁਰੱਖਿਆ ਦਾ ਜਿਹੜਾ ਇੰਸਪੈਕਟਰਾਂ ਦੇ ਜਿਹੜਾ ਉਹ ਇੱਕ ਖਲਾਅ ਜਿਹਾ ਪੈਦਾ ਹੋ ਚੁੱਕਿਆ ਹੈ, ਜਿਹਨੂੰ ਹਰ ਇੱਕ ਖਰੀਦ ਅਮਲਾ ਡਰਦਾ ਇਸ ਤੋਂ ਮੰਡੀਆਂ 'ਚ ਜਾਣ ਨੂੰ। ਇਸ ਲਈ ਅੱਜ ਅਸੀਂ ਸਾਰਾ ਖਰੀਦ ਦਾ ਜਿਹੜਾ ਬਾਈਕਾਟ ਕਰਕੇ ਅੱਜ ਇੱਥੇ ਬੈਠੇ ਆ ਵੀ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਸਾਡੀਆਂ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ ਮੰਡੀਆਂ 'ਚ। ਕਿਸੇ ਤਰ੍ਹਾਂ ਦੇ ਅਸੀਂ ਦਬਾਅ ਅਧੀਨ ਕੰਮ ਨਹੀਂ ਕਰਾਂਗੇ। ਜਿਹੜਾ ਸਰਕਾਰ ਦੀਆਂ ਹਦਾਇਤਾਂ ਨੇ ਜੋ 12% ਮੋਇਸਚਰ ਤੱਕ ਹੀ ਅਸੀਂ ਖਰੀਦ ਸਕਦੇ ਹਾਂ, ਉੱਥੋਂ ਤੱਕ ਹੀ ਖਰੀਦਾਂਗੇ। ਸੋ ਇਹਨਾਂ ਨੂੰ ਲੈ ਕੇ ਅਸੀਂ ਅੱਜ ਸਾਰਾ ਇਹ ਬਾਈਕਾਟ ਕੀਤਾ ਅੱਜ ਦੀ ਪਰਚੇਜ਼ ਦਾ।
ਅਸੀਂ ਮੰਡੀਆਂ ਦੇ ਵਿੱਚ ਜਾਂਦੇ ਆਂਗੇ, ਅਸੀਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਣਕ ਨੂੰ ਖਰੀਦਣ ਵਾਸਤੇ ਬਿਲਕੁਲ ਤਿਆਰ ਆਂਗੇ, ਲੇਕਿਨ ਉਹਦੇ ਵਿੱਚ ਜਿਹੜੀ ਕਿਸਾਨਾਂ ਵੱਲੋਂ ਆਗੀ ਉਹ ਗਿੱਲੀਆਂ ਕਣਕਾਂ ਵੱਢ ਕੇ ਮੰਡੀਆਂ ਦੇ ਵਿੱਚ ਸੁੱਟੀਆਂ ਜਾਂਦੀਆਂ ਨੇ, ਜਿਨ੍ਹਾਂ ਦਾ ਕਿ ਮੋਇਸਚਰ 14, 15, 20 20, 21 21 ਮੋਇਸਚਰ ਤੱਕ ਆ ਜਾਂਦਾ ਗਾ, ਜਦੋਂ ਕਿ ਉਹ ਮੋਇਸਚਰ ਅਸੀਂ ਖਰੀਦ ਨਹੀਂ ਸਕਦੇ। ਜੇਕਰ ਉਹ ਮੋਇਸਚਰ ਨੂੰ ਅਸੀਂ ਖਰੀਦ ਦਿਆਂਗੇ ਤਾਂ ਸਾਡੇ ਸਟੋਰ ਕਰਨ ਵੇਲੇ ਉਹਦੀ ਬਹੁਤ ਜਿਹੜੀ ਕਣਕ ਦੀ ਆਟਾ ਫਾਰਮੇਸ਼ਨ ਹੋ ਸਕਦੀ ਹੈ, ਕਣਕ ਡੈਮੇਜ ਹੋ ਸਕਦੀ ਹੈ, ਜਿਹਦੇ ਵਿੱਚ ਮੁਲਾਜ਼ਮਾਂ ਨੂੰ ਕਾਫੀ ਨੁਕਸਾਨ ਮਤਲਬ ਭੁਗਤਣਾ ਪਊਗਾ। ਅਸੀਂ ਸਰਕਾਰ ਵੱਲੋਂ ਮੰਗ ਕਰਦੇ ਆਂਗੇ ਕਿ ਕਿਸਾਨਾਂ ਨੂੰ ਹਦਾਇਤਾਂ ਕੀਤੀਆਂ ਜਾਣ ਕਿ ਉਹ ਸੁੱਕੀਆਂ ਕਣਕਾਂ ਮੰਡੀ ਦੇ ਵਿੱਚ ਲਿਆਉਣ, ਜਿਹੜੇ ਸਰਕਾਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ 12 ਮੋਇਸਚਰ ਤੱਕ ਕਣਕ ਨੂੰ ਖਰੀਦ ਸਕੀਏ ਅਤੇ ਸਟੋਰ ਕਰ ਸਕੀਏ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡਾ ਘਿਰਾਓ ਨਾ ਕੀਤਾ ਜਾਵੇ।
ਕਦੋਂ ਤੱਕ ਹੜਤਾਲ ਜਾਰੀ ਰਹੂਗੀ?
ਇਹ ਜਿੰਨਾ ਚਿਰ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜੀ, ਅਸੀਂ ਓਨਾ ਚਿਰ ਹੜਤਾਲ ਆਪਣੀ ਜਾਰੀ ਰੱਖਾਂਗੇ।